ਬਈ ਬੂਟੇ ਪਏ ਸੀ ਤਿੰਨ ਤੇ ਬੂਟੇ ਲੱਗ ਗਏ ਸੁੱਕਣ। ਉਹ ਕੰਮ ਤੁਹਾਨੂੰ ਪਤਾ ਚੱਲੀ ਜਾਂਦਾ ਸੀ ਸ਼ੈਲਟਰ ਬਣਾਉਣ ਦਾ, ਤੇ ਬੂਟੇ ਸੁੱਕਣ ਲੱਗ ਗਏ ਪਏ ਪਏ ਵਿਚਾਰੇ, ਟਾਈਮ ਬੜਾ ਹੋ ਗਿਆ। ਤੇ ਇੱਧਰ ਥੋੜਾ ਜਿਹਾ ਕੰਮ ਅਸੀਂ ਖਿੱਚ ਖਿਚਾ ਕੇ ਕਰਵਾਇਆ ਵੀ ਅਸੀਂ ਬੂਟੇ ਲਾਈਏ ਜਲਦੀ। ਤਿੰਨ ਬੂਟੇ ਪਏ ਸੀਗੇ, ਜਇਆ ਭੈਣ ਦਾ ਬੂਟਾ ਜੀ ਇੱਕ, ਤੇ ਇੱਕ ਸਿਮਰਨ ਭੈਣ ਦਾ, ਇੱਕ ਉਸ ਭੈਣ ਦਾ ਜਿਹਨੇ ਸਾਨੂੰ ਕਰਵਾ ਕੇ ਦਿੱਤਾ ਸਾਰਾ ਮਸਲਾ ਹੱਲ ਤੇ ਸਮਾਨ ਦਵਾਇਆ, ਤੇ ਇੱਕ ਆਂਟੀ ਜੀ ਦਾ ਸਪੈਸ਼ਲ ਤੌਰ ਤੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਸ਼ੈਲਟਰ ਦਾ ਕੰਮ ਤੇ ਲਗਭਗ ਕੰਪਲੀਟ ਹੋ ਗਿਆ ਬਈ, ਸ਼ੈੱਡ ਬਣ ਗਿਆ। ਇਧਰੋਂ ਡਾਕਟਰ ਸਾਹਿਬ ਵੀ ਆ ਗਏ। ਡਾਕਟਰ ਸਾਹਿਬ ਕੀ ਹਾਲ ਆ? ਮੌਕੇ ਤੇ ਬੜੇ ਮੌਕੇ ਤੇ ਆ। ਆ ਬੂਟੇ ਨੂੰ ਹੱਥ ਲਾ ਬਸ ਕੱਲਾ।
ਬਸ।
ਚੱਲ ਬਸ ਛੱਡ ਦੇ।
ਅੱਛਾ।
ਲੈ ਵੀ ਚਾਚਾ ਚੱਲ। ਵਾਹਿਗੁਰੂ ਸਤ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰੀ ਤੇ ਸਾਰੇ ਆ ਕੇ ਫਲ ਖਾ ਕੇ ਜਾਣ, ਨਾਲੇ ਨਾਲੇ ਲੈਣ ਛਾਵਾਂ। ਨਾਲੇ ਸਿਹਤ ਨਹੀਂ ਠੀਕ, ਸੈੱਲ ਘਟੇ ਪਏ ਆ ਬਈ ਮੇਰੇ ਵੀ। ਤੇ ਹੁਣ ਤੁਹਾਨੂੰ ਪਤਾ ਵੀ ਜਦੋਂ ਤੋਰਾ ਫੇਰਾ ਕਰਦੇ ਆ ਹਨਾ, ਉਹਦੀ ਵਜ੍ਹਾ ਨਾਲ ਸਿਰ ਪੀੜ ਕਰਨ ਲੱਗ ਜਾਂਦਾ। ਤੇ ਵੀਡੀਓ ਨਹੀਂ ਬਣੀ ਸੀ, ਦੋ ਦਿਨ ਹੋ ਗਏ, ਤੇ ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਕੇ ਸਾਰੇ ਭੈਣ ਭਰਾਵਾਂ ਨੂੰ ਦੱਸੀਏ ਵੀ ਬਈ ਮੈਨੂੰ ਪ੍ਰੋਬਲਮ ਹੋਈ ਪਈ, ਮੇਰੇ ਸੈੱਲ ਘਟੇ ਪਏ ਆ। ਇਹ ਨਾ ਮੈਂ ਡਸਟਬਿਨ ਪਿਆ ਸਾਡਾ ਇੱਥੇ, ਬੋਤਲਾਂ ਜਿਨ੍ਹਾਂ 'ਚ ਅਸੀਂ ਸਰਿੰਜਾਂ ਵਗੈਰਾ ਸਿੱਟਦੇ ਆ ਸਮਾਨ, ਤੇ ਉਹ ਡਸਟਬਿਨ ਦੇ ਮੈਂ ਜੋ ਖਾਲੀ ਕੀਤਾ, ਅੱਗ ਲਾਉਣੀ ਵਾਸਤੇ ਗਲਵਜ਼ ਸੀਗੇ, ਤੇ ਜੋ ਖਾਲੀ ਕਰਨ ਲੱਗਿਆ ਮੈਂ ਤਾਂ ਥੱਲੇ ਕੁਝ ਜੰਮਿਆ ਹੋਇਆ ਸੀਗਾ ਉਹਦੇ ਬਈ। ਜਦੋਂ ਮੈਂ ਗਲਵਜ਼ ਚੜੇ ਸੀ, ਹੱਥ ਮਾਰ ਕੇ ਜੋ ਪੱਟਣ ਲੱਗਿਆ ਤਾਂ ਮੇਰੇ ਗੈਸ ਚੜੀ ਇੱਕਦਮ, ਮੇਰੇ ਸਿਰ ਨੂੰ ਚੜ ਗਈ। ਇੰਨੀ ਗੰਦੀ ਸਮੈਲ ਆਈ ਨਾ, ਇੰਨੀ ਗੰਦੀ, ਪਤਾ ਨਹੀਂ ਕਾਹਦੀ ਸੀ, ਕੀ ਸੀ ਕੀ ਨਹੀਂ। ਤਾਂ ਉਹਨੇ ਮੈਨੂੰ ਐਂ ਸਮਝ ਲਓ ਵੀ ਰਾਤ ਮਸਾਂ ਟੱਪੀ, ਦੂਜੇ ਦਿਨ ਉਲਟੀਆਂ ਲਾਤੀਆਂ ਤੇ ਬਹੁਤ ਜ਼ਿਆਦਾ ਸਿਹਤ ਖਰਾਬ ਕਰਤੀ। ਅੱਜ ਤਾਂ ਫਿਰ ਵੀ ਅਜੇ ਮੈਂ ਥੋੜਾ ਜਿਹਾ ਠੀਕ ਆ, ਬੋਤਲਾਂ ਡਰਿੱਪਾਂ ਲਾਈਆਂ, ਟੈਸਟ ਕਰਵਾਏ ਆ, ਸੈੱਲ ਘਟੇ ਵੇ ਆ, ਲੀਵਰ ਨੂੰ ਸੋਜ ਆਈ ਜਿਹੜੀ ਉਹਦੇ ਚ ਆਈ ਆ, ਓ ਟੀ ਪੀ ਟੀ ਵੱਧ ਘੱਟ ਆ, ਤੇ ਤਾਂ ਕਰਕੇ ਬਈ ਵੀਡੀਓ ਨਹੀਂ ਬਣੀ, ਮਾਫ ਕਰੋ ਜੀ। ਬਾਕੀ ਚਾਚਾ ਸਾਡਾ ਲੱਗਿਆ ਹੋਇਆ ਬੂਟੇ ਲਾਉਣ, ਚਾਚੇ ਨੂੰ ਕਿਹਾ ਮੈਂ ਚਾਚਾ ਲਾ ਕੇ ਦੇ ਬੂਟੇ ਸਾਨੂੰ, ਉਹ ਬੂਟੇ ਬਈ ਸੁੱਕ ਰਹੇ ਆ, ਤੇ ਚਾਚਾ ਕਹਿੰਦਾ ਚੱਲ ਲਿਆ ਫਿਰ ਲਾਉਣੇ ਆ ਫਿਰ। ਤੇ ਬਾਕੀ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਉਹ ਨੋਨਾ ਆ ਗਿਆ, ਨੋਨੇ ਉਰੇ ਆ ਪੁੱਤ, ਨੋਨੂ ਨੋਨੇ ਉਰੇ ਆ, ਆ ਜਾ ਆ ਜਾ ਆ ਜਾ, ਭੱਜ ਭੱਜ ਭੱਜ, ਉਰੇ ਆ ਜਾ, ਉਰੇ ਉਰੇ ਆ ਜਾ, ਕੁੱਟਣਗੇ ਤੈਨੂੰ, ਉਰੇ ਆ ਜਾ, ਆ ਜਾ ਆ ਜਾ। ਉਹ ਬੀਬੀ ਰੂੜੀ ਲੈ ਕੇ ਆ ਗਈ, ਇਹ 'ਚ ਪਾਵਾਂਗੇ, ਖਾਦ ਪਾਵਾਂਗੇ। ਤੇ
ਨਹੀਂ ਲਿਆਂਦੀ ਉੱਤੋਂ ਉੱਤੋਂ ਜਾਂਦੇ ਭਰ ਕੇ।
ਉੱਤੋਂ ਉੱਤੋਂ ਚੱਲ ਕੋਈ ਨਹੀਂ ਚਾਚਾ, ਥੋੜੀ ਥੋੜੀ ਖਾਦ।
ਤੇ ਚਲੋ ਬਾਕੀ ਬੂਟੇ ਲਾਇਆ ਕਰੋ ਜੀ ਤੇ ਵੱਧ ਤੋਂ ਵੱਧ, ਤੇ ਇਹ ਸੇਵਾ ਵੀ ਕਰਿਆ ਕਰੋ ਇਹ ਬੇਜ਼ੁਬਾਨਾਂ ਦੀ। ਇਹ ਇਹ ਬੂਟੇ ਆ ਜਿਹੜੇ ਹਨਾ, ਇਹ ਵੀ ਕਹਿ ਲਓ ਵੀ ਕੁਦਰਤ ਨਾਲ ਪਿਆਰ ਆ, ਤਾਂ ਜਿਹੜਾ ਇਹ ਬੇਜ਼ੁਬਾਨਾਂ ਦੀ ਸੇਵਾ ਕਰਨੀ ਇਹ ਵੀ ਕੁਦਰਤ ਨਾਲ ਪਿਆਰ ਆ, ਕਿਉਂਕਿ ਹਰ ਇੱਕ ਚੀਜ਼ ਕੁਦਰਤ ਨੇ ਬਣਾਈ ਹੈ ਬਈ। ਮੈਨੂੰ, ਤੁਹਾਨੂੰ, ਚਾਚੇ ਨੂੰ, ਇਹ ਬੇਜ਼ੁਬਾਨਾਂ ਨੂੰ, ਆਹ ਜਿਹੜੇ ਬੂਟੇ ਆ ਇਹ ਵੀ ਕੁਦਰਤ ਨੇ ਬਣਾਏ ਹੋਏ ਆ। ਤੇ ਸਾਰੇ ਭੈਣ ਭਰਾ ਬਸ ਇਹੀ ਕਹਿਣਾ ਸੀ, ਧੰਨਵਾਦ ਜੀ ਸਾਰਿਆਂ ਦਾ। ਬਾਕੀ ਅੱਗੇ ਬੂਟੇ ਪਏ ਆ ਉਹ ਲਾਉਣੇ ਆ। ਅੱਜ ਜ਼ਿਆਦਾ ਬੋਲਿਆ ਨਹੀਂ ਜਾਂਦਾ ਗਾ, ਇਸ ਕਰਕੇ ਮੇਰੇ ਤੋਂ ਸਾਰਿਆਂ ਦਾ ਨਾਮ ਨਹੀਂ ਲਿਆ ਜਾਣਾ ਗਾ। ਤੇ ਬਾਕੀ ਇੱਕੇ ਵਾਰੀ ਮੈਂ ਤੁਹਾਨੂੰ ਦੱਸ ਦਿੱਤਾ ਜੀ, ਅੱਜ ਇਹਨਾਂ ਇਹਨਾਂ ਦੇ ਬੂਟੇ ਲਾ ਰਹੇ ਆ ਤੇ ਸਪੋਰਟ ਕਰਿਆ ਕਰੋ ਜੀ। ਜਿਹੜਾ ਕੋਈ ਪਹਿਲੀ ਵਾਰੀ ਭੈਣ ਭਰਾ ਆਉਂਦਾ, ਪੇਜ ਨੂੰ ਫੋਲੋ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਾਂ ਨਾਲ ਹੌਸਲਾ ਮਿਲਦਾ ਬਈ, ਐਨਰਜੀ ਮਿਲਦੀ ਹੈ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ।